भगवान परशुराम जी की जय। भगवान परशुराम जी की जय। भगवान परशुराम जी की जय। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਅੱਜ ਸਾਡੇ ਰਮਨ ਜੀ ਨੇ ਤੇ ਉਹਨਾਂ ਦੀ ਟੀਮ ਨੇ ਸਾਰੀ ਨੇ ਕਿ ਜਿਸ ਤਰ੍ਹਾਂ ਇਹ ਹਰ ਸਾਲ ਭਗਵਾਨ ਪਰਸ਼ੂਰਾਮ ਜੀ ਦਾ ਉਤਸਵ ਬੜੀ ਧੂਮਧਾਮ ਦੇ ਨਾਲ ਜਿਹੜੀ ਸਾਰੀ ਟੀਮ ਮਨਾਉਂਦੀ ਹੈ। 7 ਮਈ ਨੂੰ ਸ਼ੋਭਾ ਯਾਤਰਾ ਤੇ 10 ਮਈ ਨੂੰ ਜਿਹੜਾ ਹੈ ਭਗਵਾਨ ਪਰਸ਼ੂਰਾਮ ਜੀ ਦਾ ਉਤਸਵ ਹੈ, ਅਸੀਂ ਸਾਰੇ ਧੂਮਧਾਮ ਦੇ ਨਾਲ ਮਨਾਉਂਦੇ ਹੈ। ਤੇ ਅੱਜ ਜਿਹੜਾ ਰਮਨ ਜੀ ਦੀ ਟੀਮ ਨੇ ਸਾਰਾ ਅਰਜੁਨ ਜੀ ਔਰ ਇਹਨਾਂ ਦੇ ਸਾਥੀਆਂ ਦਾ ਯੁਵਾ ਬ੍ਰਿਗੇਡ ਦਾ ਜਿਹੜਾ ਅੱਜ ਨਿਯੁਕਤੀਆਂ ਕੀਤੀਆਂ ਹੈ। ਮੈਂ ਯੁਵਾ ਬ੍ਰਿਗੇਡ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਸਾਥੀਓ, ਇਹ ਗੱਲ ਕਿ ਠੀਕ ਹੈ, ਹਰ ਸਾਲ ਪਰਸ਼ੂਰਾਮ ਜਯੰਤੀ ਆਉਂਦੀ ਹੈ, ਅਸੀਂ ਇੱਥੋਂ ਅੱਜ ਇਹ ਪ੍ਰਣ ਲੈ ਕੇ ਵੀ ਜਾਣਾ ਕਿ ਹਨੂਮਾਨ ਜੀ ਦੀ ਪ੍ਰਤਿਸ਼ਠਾ ਲੱਗੀ ਹੋਈ ਹੈ ਕਿ ਹਰ ਘਰ ਦੇ ਵਿੱਚ ਹਨੂਮਾਨ ਚਾਲੀਸਾ, ਰਾਮ ਨਾਮ ਦਾ ਗੁਣਗਾਨ ਜਿਹੜਾ ਹੋਣਾ ਚਾਹੀਦਾ, ਕਿਉਂਕਿ ਅਸੀਂ ਤਾਂ ਜਿਹੜਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈ ਕਿ ਇਹ ਪ੍ਰਣ ਕਰਕੇ ਜਾਇਓ ਕਿ ਅਗਲੀ ਵਾਰ ਜੇ ਅੱਜ ਅਸੀਂ ਇੱਥੇ 50 ਹੈ ਤਾਂ ਅਗਲੀ ਵਾਰ ਜਿਹੜੀ ਅਸੀਂ ਯਾਤਰਾ ਵੀ ਕੱਢਣੀ ਹੈ, ਉਸ ਦੇ ਵਿੱਚ ਘੱਟੋ ਘੱਟ 1000, 1500, 2000 ਬੰਦਾ ਇਕੱਠਾ ਕਰੀਏ ਔਰ ਯੁਵਾ ਬ੍ਰਿਗੇਡ ਜਿਹੜੀ ਹੈ ਮੈਕਸਿਮਮ ਜਿੱਥੇ ਤੱਕ ਤੁਹਾਡਾ ਦੌੜ ਸਕਦੇ ਹੋ, ਉੱਥੇ ਤੱਕ ਦੌੜੋ। ਅਸੀਂ ਤੁਹਾਡਾ ਸਾਥ ਦੇਣ ਲਈ ਤਿਆਰ ਖੜੇ ਹਾਂ ਕਿ ਜਿੱਥੇ ਵੀ ਚੰਗਾ ਕੰਮ ਹੋਏਗਾ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਔਰ ਸੁਧੀਰ ਜੀ, ਕਿ ਜਿੱਥੇ ਤੱਕ ਵੀ ਇਹ ਜਿਹੜਾ ਮੈਸੇਜ ਹੈ, ਜਿਹੜਾ ਜਿਹੜਾ ਇਹ ਮੈਸੇਜ ਪੜ੍ਹੇਗਾ, ਸੁਣੇਗਾ, ਇਹ ਤੁਹਾਡੇ ਇਸ ਪ੍ਰੋਗਰਾਮ ਰਾਹੀਂ, ਮੀਡੀਆ ਰਾਹੀਂ ਕਿ ਉਹਨਾਂ ਲੋਕਾਂ ਨੂੰ ਵੀ ਕਸਮ ਹੈ ਕਿ 7 ਤਰੀਕ ਨੂੰ ਜੋ ਰਮਨ ਜੀ ਨੇ ਟਾਈਮ ਦੱਸਿਆ, ਬਾਬਾ ਬਾਲ ਜੀ ਜਿਹੜੇ ਆ ਸਾਡੇ ਵਿੱਚ ਆ ਰਹੇ ਨੇ, ਉਹਨਾਂ ਦੇ ਪ੍ਰਵਚਨ, ਉਸ ਤੋਂ ਬਾਅਦ ਸ਼ੋਭਾ ਯਾਤਰਾ ਇੱਕ ਨੰਗਲ ਦੇ ਵਿੱਚ, ਜਿਸ ਤਰ੍ਹਾਂ ਕਿ 22 ਜਨਵਰੀ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਰਾਮਚੰਦਰ ਦਾ ਨਾਮ ਬੜੀ ਧੂਮਧਾਮ ਦੇ ਨਾਲ ਲਿਆ ਗਿਆ, ਉਸ ਤੋਂ ਪਹਿਲਾਂ ਜਿਹੜੀ ਹੈ ਨੰਗਲ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਸੀ, ਜਿਸ ਦੇ ਵਿੱਚ ਸਾਰੇ ਹੀ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਨੇ ਰਲ ਮਿਲ ਕੇ ਇੱਕ ਐਸਾ ਇੱਕ ਐਗਜ਼ਾਮਪਲ ਦਿੱਤੀ ਕਿ ਹਿੰਦੂ ਜਿਹੜਾ ਹੈ ਉਹ ਜਾਗ ਉੱਠਿਆ ਹੈ ਕਿ ਅਸੀਂ ਇਸੀ ਤਰ੍ਹਾਂ ਜਿਹੜਾ 7 ਮਈ ਨੂੰ ਸ਼ੋਭਾ ਯਾਤਰਾ ਕੱਢੀਏ ਔਰ ਨੰਗਲ ਦੇ ਵਿੱਚ ਇੱਕ ਨਾਮ ਬਣਾਈਏ ਭਗਵਾਨ ਪਰਸ਼ੂਰਾਮ ਜੀ ਦਾ। ਜ਼ਿਆਦਾ ਨਾ ਮੈਂ ਕਹਿੰਦਾ ਹੋਇਆ, ਸਾਰੇ ਹੀ ਵਧਾਈ ਦੇ ਪਾਤਰ ਹੋ ਔਰ ਹਰ ਇੱਕ ਬੰਦਾ ਪ੍ਰਣ ਕਰਕੇ ਫਿਰ ਜਾਇਓ ਕਿ ਅਗਲੀ ਜੋ ਵੀ ਸਾਡੀ ਜਿਹੜੀ ਮੀਟਿੰਗ ਹੋਏਗੀ, ਜੋ ਵੀ ਸ਼ੋਭਾ ਯਾਤਰਾ ਹੋਏਗੀ, ਇਸ ਦੇ ਵਿੱਚ ਵੱਧ ਚੜ੍ਹ ਕੇ ਪਿੰਡਾਂ ਪਿੰਡਾਂ ਦੇ ਵਿੱਚ ਜਿੱਥੇ ਵੀ ਸਾਡੇ ਬ੍ਰਾਹਮਣ ਬੰਧੂ ਬੈਠੇ ਨੇ, ਸਾਡੀਆਂ ਭੈਣਾਂ ਬੈਠੀਆਂ ਨੇ, ਕਿ ਇਹ ਨਾ ਹੋਵੇ ਕਿ ਆਪਾਂ ਮੀਡੀਆ ਵਿੱਚ ਦੇਖੀਏ ਵੀ ਤੁਸੀਂ ਬਹੁਤ ਬੜਾ ਉਪਰਾਲਾ ਕੀਤਾ। ਔਰ ਰਮਨ ਜੀ ਨੇ ਇੱਕ ਗੱਲ ਹੋਰ ਕਹੀ ਹੈ ਕਿ ਜਿਸ ਦਿਨ ਵਿਕਾਸ ਬੱਗਾ ਜੀ ਦਾ ਕਤਲ ਹੋਇਆ, ਅਸੀਂ ਸਾਰੇ ਨੇ, ਚਾਹੇ ਉਸ ਦੇ ਵਿੱਚ ਮਹੇਸ਼ ਕਾਲੀਆ ਸੀ, ਰਮਨ ਜੀ ਸੀਗੇ, ਉਮਾਕਾਂਤ ਸੀਗਾ, ਔਰ ਪਿੰਡਾਂ ਦੇ ਵਿੱਚ ਲੋਕਾਂ ਨੇ ਸਾਨੂੰ ਜਿਹੜੇ ਹੈ ਵਾਹ ਵਾਹ ਨੇ, ਕਿਉਂਕਿ ਸਾਡਾ ਹੌਸਲਾ ਵੀ ਵਧਾਇਆ। ਇਸੇ ਤਰ੍ਹਾਂ ਨੰਗਲ ਦੇ ਵਿੱਚ ਕਿਸੇ ਵੀ ਬ੍ਰਾਹਮਣ ਨੂੰ, ਕਿਸੇ ਵੀ ਜਥੇਬੰਦੀ ਦੇ ਵਿੱਚ ਕੋਈ ਵੀ ਔਕੜ ਆਏਗੀ, ਬ੍ਰਾਹਮਣ ਸਭਾ ਜਿਹੜੀ ਹੈ ਪਹਿਲ ਦੇ ਆਧਾਰ ਤੇ, ਕੋਈ ਪਾਰਟੀਬਾਜ਼ੀ ਨਹੀਂ ਹੈ, ਪਹਿਲੇ ਸਾਡਾ ਭਰਾ ਹੋਏ।
भगवान परशुराम जी की जय।
ਆਜੋ, ਆਜੋ, ਪਿੱਛੇ ਆਓ। ਦੱਸੋ ਜੀ।
ਪਿੱਛੇ ਜਿਹੜਾ ਸਾਰੀ ਉਮਰ, ਅੱਗੇ ਨੂੰ ਆ ਜਾਓ।
ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਕੀਤੀ ਗਈ ਸੀ, ਜੋ ਕਿ ਆਪਾਂ 7 ਮਈ ਨੂੰ ਬਹੁਤ ਹੀ ਧੂਮ-ਧਾਮ ਦੇ ਨਾਲ ਨੰਗਲ ਸ਼ਹਿਰ ਦੇ ਵਿੱਚ ਮਨਾ ਰਹੇ ਹਾਂ। ਅਸੀਂ ਹਰ ਸਾਲ ਬਹੁਤ ਹੀ ਭਵਯ ਪ੍ਰੋਗਰਾਮ ਕਰੀਦਾ। ਇਸ ਸਾਲ ਵੀ ਜਿਹੜੀ ਸਭਾ ਨੇ ਇਹ ਫੈਸਲਾ ਲਿਆ, ਬਹੁਤ ਹੀ ਭਵਯ ਪ੍ਰੋਗਰਾਮ 7 ਮਈ ਨੂੰ ਸ਼ੋਭਾ ਯਾਤਰਾ ਅਸੀਂ ਕਰਨ ਜਾ ਰਹੇ ਹਾਂ, ਜੋ ਕਿ ਪੁਰਾਣਾ ਗੁਰਦੁਆਰਾ ਹਨੂੰਮਾਨ ਮੰਦਿਰ ਤੋਂ ਸ਼ੁਰੂ ਹੋਏਗੀ। ਉਸ ਤੋਂ ਸਭ ਤੋਂ ਪਹਿਲਾਂ ਰਾਸ਼ਟਰੀ ਸੰਤ ਬਾਬਾ ਬਾਲ ਜੀ ਮਹਾਰਾਜ 2 ਤੋਂ 4 ਸੰਕੀਰਤਨ ਕਰਨਗੇ। ਉਸ ਤੋਂ ਬਾਅਦ 4 ਵਜੇ ਜਿਹੜਾ ਹੈ ਸ਼ੋਭਾ ਯਾਤਰਾ ਦੀ ਰਵਾਨਗੀ ਹੋਏਗੀ। ਪਹਾੜੀ ਮਾਰਕੀਟ ਤੋਂ ਹੁੰਦੇ ਹੋਏ ਮੇਨ ਮਾਰਕੀਟ, ਮੇਨ ਮਾਰਕੀਟ ਤੋਂ ਬਾਅਦ ਆਪਾਂ ਮਹਾਵੀਰ ਮਾਰਕੀਟ, ਮਹਾਵੀਰ ਮਾਰਕੀਟ ਤੋਂ ਅੱਡਾ ਮਾਰਕੀਟ ਤੋਂ ਹੁੰਦੇ ਹੋਏ ਆਪਣਾ ਆਈ ਬਲਾਕ ਵਾਲੇ ਰੋਡ ਤੋਂ ਵਾਪਸੀ ਜੋ ਹੈ ਆਪਣਾ ਹਨੂੰਮਾਨ ਮੰਦਿਰ ਤੇ ਜਿਹੜੀ ਹੈ ਸੰਪੰਨ ਹੋਏਗੀ ਜਿਹੜੀ ਸ਼ੋਭਾ ਯਾਤਰਾ ਹੈ। ਔਰ ਅੱਜ ਦੀ ਮੀਟਿੰਗ ਦੇ ਵਿੱਚ ਸਾਰਿਆਂ ਦੀਆਂ ਡਿਊਟੀਆਂ ਵਗੈਰਾ ਲਗਾ ਦਿੱਤੀਆਂ ਗਈਆਂ, ਆਪਣੇ ਜਿਹੜੇ ਸਾਥੀ ਜਿੰਨੇ ਵੀ ਹੈ। ਤੇ ਉਸ ਤੋਂ ਇਲਾਵਾ ਅੱਜ ਯੁਵਾ ਦੀ ਜਿਹੜੀ ਟੀਮ ਹੈ, ਯੁਵਾ ਬ੍ਰਾਹਮਣ ਸਭਾ ਹੈ, ਉਹਦੀ ਟੀਮ ਪੂਰੀ ਘੋਸ਼ਿਤ ਕੀਤੀ ਗਈ, ਜੋ ਕਿ ਪ੍ਰਧਾਨ ਜੀ ਸਾਡੇ ਅਰਜੁਨ ਸ਼ਰਮਾ ਜੀ ਅਸੀਂ ਲਗਾਏ ਆ। ਇਹਨਾਂ ਦੀ ਸਹਿਮਤੀ ਨਾਲ ਇਹਨਾਂ ਦੇ ਨੂੰ ਪੂਰੇ ਅਧਿਕਾਰ ਦਿੱਤੇ ਗਏ ਸੀ ਕਿ ਇਹ ਆਪਣੀ ਟੀਮ ਆਪਣੇ ਹਿਸਾਬ ਨਾਲ ਬਣਾਉਣ, ਔਰ ਇਹਨਾਂ ਨੇ ਬਹੁਤ ਹੀ ਵਧੀਆ ਟੀਮ ਅੱਜ ਇੱਥੇ ਬਣਾਈ ਹੈ, ਜੋ ਕਿ ਇਸ ਤੁਹਾਨੂੰ ਜਾਣਕਾਰੀ ਪੂਰੀ ਦੇ ਵੀ ਦਿੱਤੀ ਹੈ ਟੀਮ ਦੇ ਬਾਰੇ। ਪ੍ਰਧਾਨ, ਜਨਰਲ ਸੈਕਟਰੀ, ਵਾਈਸ ਪ੍ਰਧਾਨ, ਪੂਰੀ ਟੀਮ ਇਹਨਾਂ ਦਾ ਇੱਕ ਗਰੁੱਪ ਜਿਹੜਾ ਖੜਾ ਕੀਤਾ ਗਿਆ, ਠੀਕ ਹੈ ਜੀ। ਉਸ ਤੋਂ ਇਲਾਵਾ ਅੱਜ ਦੀ ਇਸ ਮੀਟਿੰਗ ਦੇ ਵਿੱਚ ਜੋ ਵਿਕਾਸ ਬੱਗਾ ਜੀ ਦਾ ਲਾਸਟ ਟਾਈਮ ਮਰਡਰ ਹੋਇਆ ਸੀ, ਉਹਦੇ ਸੰਬੰਧ ਦੇ ਵਿੱਚ ਸਭ ਤੋਂ ਪਹਿਲਾਂ 2 ਮਿੰਟ ਦਾ ਮੌਨ ਰੱਖਿਆ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਤੇ ਉਸ ਤੋਂ ਇਲਾਵਾ ਸਭਾ ਨੇ ਪੰਜਾਬ ਸਰਕਾਰ ਅੱਗੇ ਇੱਕ ਮੰਗ ਕੀਤੀ ਹੈ ਕਿ ਜਿਹੜੇ ਵਿਕਾਸ ਬੱਗਾ ਜੀ ਦੀ ਪਤਨੀ ਨੂੰ, ਉਹਨਾਂ ਨੂੰ ਸਰਕਾਰੀ ਨੌਕਰੀ ਤੇ ਜਿਸ ਤਰ੍ਹਾਂ ਉਹਨਾਂ ਦਾ ਕਤਲ ਹੋਇਆ ਹੈ, 1 ਕਰੋੜ ਰੁਪਏ ਦੀ ਰਾਸ਼ੀ ਸਰਕਾਰ ਵੱਲੋਂ ਉਹਨਾਂ ਨੂੰ ਦਿੱਤੀ ਜਾਵੇ। ਸਭਾ ਇਹ ਮੰਗ ਕਰਦੀ ਹੈ। ਅਗਰ ਸਰਕਾਰ ਇਸ ਗੱਲ ਤੋਂ, ਕਿਸੇ ਗੱਲ ਤੋਂ ਪਿੱਛੇ ਹਟਦੀ ਹੈ ਤੇ ਬ੍ਰਾਹਮਣ ਸਭਾ ਨੰਗਲ ਬੱਗਾ ਪਰਿਵਾਰ ਦੇ ਨਾਲ ਡਟ ਕੇ ਖੜੀ ਹੈ। ਬਾਕੀ ਬੱਗਾ ਪਰਿਵਾਰ ਜਦ ਵੀ ਸਾਨੂੰ ਕੋਈ ਸੇਵਾ ਲਾਏਗਾ ਕਿਸੇ ਤਰ੍ਹਾਂ ਦੀ ਵੀ, ਤੇ ਬ੍ਰਾਹਮਣ ਸਭਾ ਨੰਗਲ ਉਹਨਾਂ ਨਾਲ ਡਟ ਕੇ ਖੜੇਗੀ। ਉਸ ਤੋਂ ਇਲਾਵਾ ਇਸ ਜਿਹੜੀ ਮੀਟਿੰਗ ਦੇ ਵਿੱਚ ਇੱਕ ਹੋਰ ਮਤਾ ਪਾਇਆ ਗਿਆ, ਜੋ ਕਿ ਅਸੀਂ ਪਿਛਲੀ ਮੀਟਿੰਗ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਵੀ ਨੰਗਲ ਜਿਹੜਾ ਫਲਾਈਓਵਰ ਬਣਿਆ ਹੈ, ਇਹ ਨੰਗਲ ਫਲਾਈਓਵਰ ਦਾ ਜਿਹੜਾ ਨਾਮ ਹੈ ਸ਼੍ਰੀ ਭਗਵਾਨ ਪਰਸ਼ੂਰਾਮ ਸੇਤੂ ਦੇ ਨਾਮ ਤੇ ਰੱਖਿਆ ਜਾਵੇ। ਇਹ ਬ੍ਰਾਹਮਣ ਸਮਾਜ ਦੀ ਮੇਨ ਮੰਗ ਹੈ। ਇਹਦੇ ਲਈ ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਵੇ ਤਾਂ ਬ੍ਰਾਹਮਣ ਸਭਾ ਜਾਏਗੀ, ਕਿਉਂਕਿ ਨੰਗਲ ਸ਼ਹਿਰ ਦੇ ਵਿੱਚ ਭਗਵਾਨ ਪਰਸ਼ੂਰਾਮ ਜੀ ਦਾ ਮੇਰੇ ਹਿਸਾਬ ਦੇ ਨਾਲ ਕੋਈ ਇਸ ਟਾਈਪ ਦਾ ਇਹਨਾਂ ਨੇ ਅੱਜ ਤੱਕ ਕਦੇ ਕਿਸੇ ਵੀ ਸਰਕਾਰ ਨੇ ਅਣਗੌਲਿਆ ਹੀ ਕੀਤਾ। ਤੇ ਸਾਡੀ ਮੇਨ ਮੰਗ ਹੈ ਜਿਹੜਾ ਫਲਾਈਓਵਰ ਦਾ ਨਾਮ ਹੈ ਤੇ ਭਗਵਾਨ ਪਰਸ਼ੂਰਾਮ ਜੀ ਸੇਤੂ ਦੇ ਨਾਂ ਤੇ ਰੱਖਿਆ ਜਾਵੇ।
ਮੇਰਾ ਜੀ ਅਵਿਨਾਸ਼ ਸ਼ਰਮਾ ਹੈ ਜੀ, ਉਪ ਪ੍ਰਧਾਨ ਜੀ ਹਾਂਜੀ, ਅਵਿਨਾਸ਼, ਅੱਜ ਦਾ ਪ੍ਰੋਗਰਾਮ ਅਸੀਂ 7 ਮਈ ਨੂੰ ਜੀ ਭਗਵਾਨ ਪਰਸ਼ੂਰਾਮ ਜਯੰਤੀ ਦੇ ਉਪਲਕਸ਼ ਮੀਟਿੰਗ ਰੱਖੀ ਸੀਗੀ, ਜਿਹਦੇ ਵਿੱਚ ਵੱਧ ਚੜ੍ਹ ਕੇ ਸਾਰਿਆਂ ਨੇ ਹਿੱਸਾ ਲਿਆ ਤੇ ਯੁਵਾ ਮੋਰਚਾ ਦੀ ਅਸੀਂ ਨਿਯੁਕਤੀ, ਜੋ ਕਿ ਅਹੁਦੇ ਸੰਭਾਲੇ ਗਏ, ਮੁੰਡਿਆਂ ਨੂੰ ਦਿੱਤੇ ਗਏ ਤੇ ਨਵਾਂ ਮੁੰਡਾ ਇਹ ਅਰਜੁਨ ਸ਼ਰਮਾ ਜੀ ਯੁਵਾ ਮੋਰਚਾ ਦਾ ਪ੍ਰਧਾਨ ਲਾਇਆ। ਪਹਿਲਾਂ ਮੈਂ 8-9 ਸਾਲ ਸੇਵਾ ਕੀਤੀ ਹੈ ਜੀ। ਹੁਣ ਅਸੀਂ ਅੱਗੇ ਸੀਨੀਅਰ ਹੋ ਚੱਲੇ, ਤੁਹਾਨੂੰ ਪਤਾ ਹੀ ਹੈ, ਬਾਲ ਬੱਚੇ ਵਾਲੇ ਕਬੀਲਦਾਰ ਹੋ ਗਏ ਆ। ਤੇ ਹੁਣ ਅਸੀਂ ਦੇਖਦੇ ਵੀ ਜਿੰਨੇ ਵੀ ਮੁੰਡੇ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣ, ਜਿੱਦਾਂ ਅਸੀਂ ਕੰਮ ਕੀਤਾ, ਇਹ ਵੀ ਤਹਿ ਦਿਲੋਂ ਆਪਣੇ ਹਿੱਸਾ ਲੈ ਕੇ ਤਨ ਮਨ ਧਨ ਦੇ ਨਾਲ ਇਹ ਅੱਗੇ ਹਿੱਸਾ ਲੈਣ ਤੇ ਅੱਗੇ ਸ਼ੋਭਾ ਯਾਤਰਾ ਵਿੱਚ ਸਾਰੇ ਰਲ ਮਿਲ ਕੇ ਕੰਮ ਵਧੀਆ ਕਰਨ। ਅਸੀਂ ਵੀ ਜੀ ਇਹ ਸ਼ੋਭਾ ਯਾਤਰਾ 8-9 ਸਾਲ ਹੋ ਗਏ ਕਰਦਿਆਂ ਨੂੰ ਤੇ ਪ੍ਰਮਾਤਮਾ ਦੀ ਦਇਆ ਨਾਲ ਸਾਨੂੰ ਵੀ ਬੜਾ ਉਤਸ਼ਾਹ ਹੁੰਦਾ ਸੀ। ਮੁੰਡੇ ਬਹੁਤ ਸੀ, ਹੁਣ ਕੰਮਾਂ ਕਾਰਾਂ ਤੇ ਵੀ ਲੱਗ ਗਏ ਆ, ਵਿੱਚ ਕਈ ਅੱਗੇ ਪਿੱਛੇ ਵੀ ਹੋ ਗਏ ਆ, ਪਰ ਜਦੋਂ ਅਸੀਂ ਕੁਆਰੇ ਹੁੰਦੇ ਸੀ, ਵਿਹਲੇ ਸੀਗੇ, ਤਾਂ ਅਸੀਂ ਕਦੀ ਵੀ ਇਹ ਨਹੀਂ ਕਿਹਾ, ਜਦੋਂ ਵੀ ਟਾਈਮ ਮਿਲਦਾ ਸੀ, ਜਦੋਂ ਅਸੀਂ ਹਿੱਸਾ ਜਦ ਵੀ ਵੱਧ ਚੜ੍ਹ ਕੇ ਆ, ਯਾਨੀ ਕਿ ਟਾਈਮ ਨਿਕਲਦਾ ਸੀ। ਹੁਣ ਵੀ ਅਸੀਂ ਟਾਈਮ ਕੱਢੀਦਾ, ਪਰ ਨੌਕਰੀਆਂ ਪਿੱਛੇ ਯਾਨੀ ਕਿ ਹੋ ਗਏ ਆ। ਤਾਂ ਇਸੀ ਕਰਕੇ ਇਹਨਾਂ ਨੂੰ ਯੁਵਾ ਮੋਰਚਾ ਦੀ ਟੀਮ ਤਿਆਰ ਕੀਤੀ ਹੈ ਕਿ ਇਹ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਵਧੀਆ ਕੰਮ ਕਰਨ। ਜਿੱਥੇ ਸਾਡੀ ਲੋੜ ਆ, ਸਾਡੇ ਪ੍ਰਧਾਨਾਂ ਦੀ, ਕਿਸੇ ਦੀ ਵੀ ਲੋੜ ਆ, ਇਹਨਾਂ ਦੇ ਮੋਢਾ ਨਾਲ ਮੋਢਾ ਲਾ ਕੇ ਖੜੇ ਆ ਤੇ ਵਧੀਆ ਕੰਮ ਕਰਨ। ਇਹਨਾਂ ਦੀ ਹੌਸਲਾ ਅਫਜ਼ਾਈ ਅਸੀਂ ਕਰਦੇ ਹਾਂ ਜੀ। ਅਰੁਣ ਸ਼ਰਮਾ ਜੀ, ਬਹੁਤ ਬਹੁਤ ਵਧੀਆ, ਤੁਹਾਨੂੰ ਵਧਾਈ ਦੇ ਪਾਤਰ ਹਾਂ ਜੀ। ਜੈ ਸ਼੍ਰੀ ਰਾਮ, ਜੈ ਪਰਸ਼ੂਰਾਮ ਜੀ।
भगवान परशुराम जी की भगवान परशुराम जी की ਮੇਰਾ ਨਾਮ ਅਰਜੁਨ ਸ਼ਰਮਾ ਜੀ।
ਜੈ! ਜੈ!
ਮੈਂ ਅੱਜ ਭਗਵਾਨ ਪਰਸ਼ੂਰਾਮ ਯੁਵਾ ਵਾਹਿਨੀ ਨੰਗਲ ਦਾ ਵਿੱਚ ਪ੍ਰਧਾਨ ਘੋਸ਼ਿਤ ਕੀਤਾ ਜੀ ਮੈਨੂੰ ਰਮਨ ਸ਼ਰਮਾ, ਮੇਰੇ ਵੱਡੇ ਚਾਚਾ ਜੀ ਨੇ ਜੀ। ਤੇ ਅੱਜ ਅਸੀਂ ਆਪਣੀ ਯੁਵਾ ਵਾਹਿਨੀ ਦੀ ਟੀਮ ਵੀ ਲਗਾਈ ਹੈ ਜੀ, ਜਿਹਦੇ ਵਿੱਚ ਮੇਰਾ ਵੱਡਾ ਭਰਾ ਵਰੁਣ ਜਨਰਲ ਸੈਕਟਰੀ ਤੇ ਮੇਰਾ ਭਰਾ ਨਮਨ ਸ਼ਰਮਾ ਵਾਈਸ ਪ੍ਰੈਜ਼ੀਡੈਂਟ ਵੀ ਲਗਾਇਆ ਜੀ। ਤੇ ਅਸੀਂ ਡਟ ਕੇ ਕੰਮ ਕਰਾਂਗੇ ਜੀ, ਸਾਰਿਆਂ ਦੇ ਨਾਲ ਲੈ ਕੇ ਚੱਲਾਂਗੇ ਜੀ ਤੇ ਨੰਗਲ ਸ਼ਹਿਰ ਵਿੱਚ ਡਟ ਕੇ ਕੰਮ ਕਰਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਭਗਵਾਨ ਪਰਸ਼ੂਰਾਮ ਜੀ ਕੀ
ਜੈ!